ਪਾਕਿਸਤਾਨੀ ਅਦਾਕਾਰ iftikhar thakur ਦੇ ਬਿਆਨ ਤੋਂ ਬਾਅਦ ਦੋਹਾਂ ਮੁਲਕਾਂ ਦੇ ਅਦਾਕਾਰਾਂ ਜਾਂ ਫਿਲਮ ਇੰਡਸਟਰੀ ਤੇ ਕੀ ਕੀ ਅਸਰ ਹੋਇਆ, ਇੱਕ ਝਾਤ ਮਾਰਦੇ ਹਾਂ। ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ਪਾਕਿਸਤਾਨੀ ਹਾਸ-ਰਸ ਅਦਾਕਾਰ iftikhar thakur ਨੇ ਇੱਕ ਨਫ਼ਰਤ ਭਰਿਆ ਬਿਆਨ ਆਪਣੀ ਆਵਾਮ ਦੇ ਅੱਗੇ ਦਿੱਤਾ।
समंदर के पानियों से आओगे तो डबो दिए जाओगे, जमीनी रास्तों से आओगे दफना दिए जाओगे।
ਜਿਸ ਤੋਂ ਬਾਅਦ ਚੜ੍ਹਦੇ ਪੰਜਾਬ 'ਚ ਅਦਾਕਾਰਾਂ ਨੇ ਉਹਨਾਂ ਦਾ ਪੁਰਜ਼ੋਰ ਵਿਰੋਧ ਕੀਤਾ। ਦੇਵ ਖਰੋੜ ਨੇ ਉਹਨਾਂ ਦੇ ਇਸ ਬਿਆਨ ਦੀ ਆਲੋਚਨਾ ਕੀਤੀ।
ਗੱਲ ਵੀ ਨਹੀਂ ਕਰਾਂਗੇ। ਮੈਂ ਇਹੀ ਕਹੂੰਗਾ ਭਾਜੀ ਕਿ ਤੁਸੀਂ ਦੇਖੋ, ਪੰਜਾਬੀ ਫਿਲਮਾਂ ਦੇ ਲੋਕਾਂ ਨੇ ਤੁਹਾਨੂੰ, ਪੰਜਾਬ ਨੇ ਕਿੰਨਾ ਪਿਆਰ ਦਿੱਤਾ ਤੁਹਾਨੂੰ। ਤਾਂ ਸਗੋਂ ਅਮਨ ਅਮਾਨ ਦੀ ਗੱਲ ਕਰਨੀ ਚਾਹੀਦੀ ਸੀ ਕਿ ਜੰਗ ਨਾ ਹੋਵੇ, ਜੰਗ 'ਚ ਨੁਕਸਾਨ ਲੋਕਾਂ ਦਾ ਹੀ ਹੈ।
ਜੀ ਭਾਜੀ।
ਇਹਦੇ ਵਿੱਚੋਂ ਕਿਸੇ ਨੇ ਕੁਝ ਨਹੀਂ ਖੱਟਿਆ ਹੈਗਾ। ਪਰ ਬੰਬ ਜ਼ਰੂਰੀ ਨਹੀਂ ਸਾਡੇ ਵਾਲੇ ਪਾਸੇ ਆਵੇ, ਕਈ ਵਾਰ ਤੁਹਾਡੇ ਵਾਲਾ ਚਲਾਇਆ, ਤੁਹਾਡੇ ਵਾਲੇ ਪਾਸੇ ਡਿੱਗ ਜਾਂਦਾ ਹੁੰਦਾ, ਕੁਝ ਨਹੀਂ ਪਤਾ ਹੁੰਦਾ।
ਜੀ ਜੀ ਜੀ
ਤੁਸੀਂ ਇਦਾਂ ਦੇ ਬਿਆਨ ਦਿੰਦੇ ਚੰਗੇ ਨਹੀਂ ਲੱਗਦੇ। ਤੁਸੀਂ ਇਹ ਕਹਿੰਦੇ ਕਿ ਜੰਗ ਨਹੀਂ ਲੱਗਣੀ ਚਾਹੀਦੀ, ਉਧਰ ਵੀ ਸਾਡੇ ਨੇ, ਇੱਧਰ ਵੀ ਸਾਡੇ।
ਇਹ ਸਿਆਣੀ ਗੱਲ ਆ ਵੀ।
ਐਕਟਰ, ਪ੍ਰੋਡਿਊਸਰ ਤੇ ਕਾਮੇਡੀ ਕਲਾਕਾਰ Binnu Dhillon ਨੇ ਕਿਹਾ ਕਿ ਉਹਨਾਂ ਦੀਆਂ ਫਿਲਮਾਂ ਪੰਜਾਬ ਦੇ ਅੰਦਰ ਨਹੀਂ ਲੱਗਣਗੀਆਂ ਤੇ ਉਹ ਕਦੇ ਵੀ ਇਸ ਅਦਾਕਾਰ ਦੇ ਨਾਲ ਕੰਮ ਨਹੀਂ ਕਰਨਗੇ।
ਉਹ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਜਿਹੜਾ ਐ ਬੋਲਣ ਵਾਲਾ ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ,
ਪਰ ਉਹ ਨਹੀਂ ਆਉਣਗੇ ਜੀ। ਉਹ ਤੁਸੀਂ ਦੇਖੋਗੇ ਉਹ ਨਹੀਂ ਆਉਣਗੇ, ਬਿਲਕੁਲ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ ਦੇਸ਼ ਦੇ ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ। ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ, ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ ਹੈ।
ਯਾਨੀ ਇਹ ਮੰਨ ਸਕਦੇ ਹਾਂ ਕਿ Binnu Dhillon ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਦੇ ਨਾਲ ਕੋਈ ਫਿਲਮ ਨਹੀਂ ਕਰਨਗੇ?
ਮੇਰੀ ਗਰੰਟੀ ਹੈ, ਮੈਂ ਤਾਂ ਨਹੀਂ ਕਰੂੰਗਾ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਉਹਨਾਂ ਦੀ ਤਲਖੀ ਭਰੇ ਬਿਆਨ ਨੂੰ ਗਲਤ ਦੱਸਿਆ।
ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ, ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੈ ਕੇ ਕਹਿੰਦੇ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ ਹੋਰ।
ਗੁਰਪ੍ਰੀਤ ਘੁੱਗੀ ਹੋਰਾਂ ਨੇ ਕਿਹਾ ਕਿ ਇਸ ਬਿਆਨ ਦੇ ਨਾਲ ਉਹਨਾਂ ਨੇ ਬਾਕੀਆਂ ਦਾ ਰਸਤਾ ਵੀ ਬੰਦ ਕਰ ਦਿੱਤਾ ਹੈ, ਹੁਣ ਕੋਈ ਵੀ ਉਹਨਾਂ ਨੂੰ ਕਾਸਟ ਨਹੀਂ ਕਰੇਗਾ।
ਕਲਾਕਾਰ ਦੀ ਉਹ ਭਾਸ਼ਾ ਹੀ ਨਹੀਂ ਜੋ ਕਹਿ ਗਏ, ਕਿਉਂਕਿ ਲੋਕ ਤਾਂ ਤੁਹਾਨੂੰ ਮੁਹੱਬਤ ਕਰਦੇ ਨੇ, ਲੋਕਾਂ ਨੇ ਤੁਹਾਨੂੰ ਇੰਨਾ ਪਿਆਰ ਦਿੱਤਾ ਹੈ, ਲੋਕਾਂ ਨੇ ਤੁਹਾਨੂੰ ਦਿਲਾਂ 'ਚ ਵਸਾਇਆ।
ਹਾਂਜੀ।
ਇਹ ਦੋ ਮੁਲਕਾਂ ਦੀ ਆਪਸ ਵਿੱਚ ਇੱਕ ਟੈਨਸ਼ਨ ਹੈ ਜਿਹਦੇ 'ਚ ਅਜੇ ਤੱਕ ਤੁਹਾਡੀ ਲੋੜ ਨਹੀਂ ਪਈ। ਕੱਲ ਨੂੰ ਲੋੜ ਪਵੇ ਤੁਸੀਂ ਆਪਣੇ ਦੇਸ਼ ਲਈ ਹਥਿਆਰ ਚੁੱਕਣੇ ਚੱਕ ਲਿਓ, ਸਾਨੂੰ ਲੋੜ ਪਈ ਅਸੀਂ ਵੀ ਚੱਕਾਂਗੇ, ਹਨਾ? ਉਹ ਅਲੱਗ ਸਿਚੁਏਸ਼ਨ ਹੈ ਅਸੀਂ ਟੈਨਸ਼ਨ ਘਟਾਉਣੀ ਹੈ ਕਿ ਵਧਾਉਣੀ ਹੈ?
ਜੀ।
ਤੁਸੀਂ ਆਪਣਾ ਰੋਲ ਟੈਨਸ਼ਨ ਵਧਾਉਣ 'ਚ ਨਾ ਨਾ ਪਾਓ। ਤੁਸੀਂ ਉਹ ਗੱਲਾਂ ਕਹੀਆਂ, ਉਹ ਕਹਿਤਾ ਜਿਹਦੇ ਨਾਲ ਲੋਕਾਂ ਦਾ ਇੱਥੇ ਮਤਲਬ ਲੋਕਾਂ ਨੇ ਆਪਣੇ ਆਪ ਨੂੰ ਠੱਗੇ ਮਹਿਸੂਸ ਕੀਤਾ ਕਿ ਅਸੀਂ ਯਾਰ ਇੰਨੀ ਮੁਹੱਬਤ ਦਿੱਤੀ ਤੇ ਤੁਸੀਂ ਇਹ ਗੱਲ ਕਹਿ ਕੇ ਸਾਰੇ ਮਲੀਆ ਮੇਟ ਹੀ ਕਰ ਦਿੱਤਾ।
ਸੱਚ ਹੈ ਗੱਲ।
ਔਰ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਕਿ ਉਹਨਾਂ ਦੀ ਇਸ ਕਹੀ ਗੱਲ ਨੇ ਅੱਗੋਂ ਵੀ ਕਈ ਕਲਾਕਾਰਾਂ ਦੇ ਰਸਤੇ ਬੰਦ ਕਰਤੇ।
ਬੱਬੂ ਮਾਨ ਦਾ ਕਹਿਣਾ ਹੈ ਕਿ ਅਜਿਹਾ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਤੇ ਅਮਨ ਅਮਾਨ ਦੀ ਗੱਲ ਕਰਨੀ ਚਾਹੀਦੀ ਸੀ।
ਮੈਨੂੰ ਇਹ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕਣੀ ਹੈ ਨਾ ਲੱਗਣੀ।
ਬਿਲਕੁਲ।
ਤੇ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ।
ਨਾ ਹੀ ਲੱਗੇ।
ਔਰ ਅਸੀਂ ਤਾਂ ਨਿੱਜੀ ਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੁਝ ਜਗ੍ਹਾ, ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉੱਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਆ ਤਾਂ ਅਸੀਂ ਵੀ ਖਾਸੀ ਜਗ੍ਹਾ ਮੁਹੱਈਆ ਕਰਾ ਸਕਦੇ ਹਾਂ ਉਹਨਾਂ ਪਰਿਵਾਰਾਂ ਨੂੰ, ਬਟ ਨਾ ਹੀ ਲੱਗੇ।
ਗੁੱਗੂ ਗਿੱਲ ਨੇ ਵੀ ਉਹਨਾਂ ਦੇ ਇਸ ਬਿਆਨ ਨੂੰ ਬੇਬੁਨਿਆਦ ਦੱਸਿਆ।
ਨਹੀਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਆ ਕਿ ਉਹ ਅੱਛੀ ਗੱਲ ਹੀ ਕਰੇਗਾ, ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਝ ਬੋਲਤਾ ਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਝ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ। ਤੇ ਇਹੋ ਹੀ ਹੈ, ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਹਾਂ, ਤੇ ਪਰ ਅਰਦਾਸ ਤੇ ਇਹੋ ਕਰਦੇ ਹਾਂ ਕਿ ਜੰਗ ਨਾ।
ਹਾਲਾਂਕਿ iftikhar thakur ਨੇ ਇੱਕ ਪੋਡਕਾਸਟ ਦੇ ਵਿੱਚ ਆਪਣੇ ਬਿਆਨ ਤੇ ਸਪਸ਼ਟੀਕਰਨ ਦਿੰਦੇ ਕਿਹਾ ਸੀ ਕਿ ਮੈਂ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦਾ, ਚੜ੍ਹਦਾ ਪੰਜਾਬ ਸਾਡਾ ਆਪਣਾ ਹੈ, ਪਰ ਉਹਨਾਂ ਦੀਆਂ ਮੁਸ਼ਕਲਾਂ ਘਟਣ ਦੀ ਥਾਂ ਹੋਰ ਵਧ ਗਈਆਂ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੰਮ ਕਰਨ 'ਚ ਵੀ ਪਰੇਸ਼ਾਨੀ ਆਵੇ। ਉਧਰ ਦੂਜੇ ਪਾਸੇ ਲਹਿੰਦੇ ਪੰਜਾਬ ਦੇ ਅਦਾਕਾਰਾਂ ਤੇ ਪੱਤਰਕਾਰਾਂ ਦੀਆਂ ਪ੍ਰਤੀਕਿਰਿਆਵਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਵਤਨ ਦੀ ਗੱਲ ਕੀਤੀ ਹੈ, ਆਪਣੀ ਮਿੱਟੀ ਦੀ ਗੱਲ ਕੀਤੀ ਹੈ, ਜਿਹੜੀ ਕਿ ਸਹੀ ਵੀ ਹੈ।
ਠਾਕੁਰ ਦੇ ਹਵਾਲੇ ਨਾਲ ਆ ਰਹੀ ਹੈ ਕਿ ਉਸ ਬੰਦੇ ਨੇ ਫੇਰ ਬਿਆਨ ਦੇ ਆਪਣੀ ਫੌਜ ਦੇ ਹੱਕ 'ਚ ਬੋਲਿਆ। ਵੇਖੋ, ਨਾ ਤੇ ਉਹ ਸਿੱਖਾਂ ਦੇ ਖਿਲਾਫ ਕੋਈ ਗੱਲ ਕਰ ਰਿਹਾ, ਨਾ ਉਹ ਹਿੰਦੂ ਧਰਮ ਦੇ ਖਿਲਾਫ ਕੋਈ ਗੱਲ ਕਰ ਰਿਹਾ। ਉਹ ਤੇ ਆਪਣੇ ਵਤਨ ਦਾ ਦਿਫਾਅ ਕਰ ਰਿਹਾ, ਆਪਣੀ ਮਿੱਟੀ, ਆਪਣੀ ਪਾਕ ਫੌਜ ਦੇ ਬੈਕ ਤੇ ਖੜਾ ਨਾ। ਠੀਕ ਹੈ, ਤੇ ਆਪਣੀ ਗੱਲ ਤੇ ਹਰ ਬੰਦਾ ਕਰਦਾ, ਤੁਸੀਂ ਵੀ ਕਰੋ ਜਿੰਨੀ ਮਰਜ਼ੀ।
ਜਾਣੇ ਮਾਨੇ ਪੱਤਰਕਾਰ ਨਾਸਰ ਢਿੱਲੋਂ ਨੇ ਕਿਹਾ ਹੈ ਕਿ ਅਜਿਹੇ ਸਮੇਂ ਬਿਆਨ ਦੇਣਾ ਗਲਤ ਜ਼ਰੂਰ ਸੀ, ਪਰ ਜਦੋਂ ਅਜਿਹਾ ਮਾਹੌਲ ਬਣੇਗਾ ਤਾਂ ਅਸੀਂ ਆਪਣੇ ਮੁਲਕ ਦੇ ਨਾਲ ਹੀ ਖੜਾਂਗੇ। ਪਹਿਲਾਂ ਪੰਜਾਬ ਹੈ ਤੇ ਫਿਰ ਸਾਡਾ ਮੁਲਕ।
ਠਾਕੁਰ ਦੀ ਗੱਲ ਹੋਈ ਤੇ ਮੈਂ iftikhar thakur ਦੀ ਵੀ ਗੱਲ ਥੋੜ੍ਹੀ ਕਰਦਾ ਵਾਂ। ਤੇ iftikhar thakur ਨੇ ਬਿਆਨ ਦਿੱਤਾ ਤੇ ਮੈਂ ਤੇ ਪਹਿਲਾਂ ਵੀ ਕਿਹਾ ਨਾ ਵੀ ਇਹ ਆਰਟਿਸਟ ਦਾ ਕੋਈ ਹੱਦ ਨਹੀਂ ਹੁੰਦੀ, ਸਰਹੱਦ ਨਹੀਂ ਹੁੰਦੀ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਉਹਦੀ ਇਹ ਗੱਲ ਬਣਦੀ ਨਹੀਂ ਸੀ, ਲੇਕਿਨ ਜਿਸ ਮੁਲਕ 'ਚ ਆਪਾਂ ਰਹਿੰਦੇ ਹਾਂ, ਜਿਸ ਮੁਲਕ ਦਾ ਖਾਂਦੇ ਹਾਂ, ਉਸ ਮੁਲਕ ਦੀ ਗੱਲ ਕਰਨਾ ਬਣਦਾ। ਜਦੋਂ ਜੰਗ ਦੇ ਹਾਲਾਤ ਹੋਣ, ਤੁਸੀਂ ਆਪਣੇ ਮੁਲਕ ਦੀ ਸਾਈਡ ਮਾਰਨੀ ਆ, ਅਸੀਂ ਆਪਣੇ ਦੀ ਸਾਈਡ ਮਾਰਨੀ ਆ। ਸੋ ਜਿਵੇਂ ਚਾਹੁੰਦੇ ਸਨ ਉਹ ਲੋਕ, ਉਹਨਾਂ ਚਾਹੁਣ ਦੇ ਉਹਨਾਂ ਦੇ ਮੁਤਾਬਕ ਅਸੀਂ ਇੱਕ ਦੂਜੇ ਤੋਂ ਵਾਹਵਾ ਸਾਰੇ ਦੂਰ ਹੋ ਵੀ ਗਏ, ਗੱਲਾਂ ਵੀ ਬਹੁਤ ਹੋ ਗਈਆਂ, ਇੱਕ ਦੂਜੇ ਤੇ ਇਲਜ਼ਾਮ ਵੀ ਬਹੁਤ ਲਾਏ ਵੀ ਤੂੰ ਤੇ ਸਾਂਝ ਦੀ ਗੱਲ ਕਰਦਾ ਸੈਂ, ਤੂੰ ਤੇ ਫਲਾਣ ਕਰਦਾ ਸੈਂ, ਤੂੰ ਤੇ ਢੀਂਗ ਕਰਦਾ ਸੈਂ। ਸਾਡੇ ਵਾਲਿਆਂ ਮੈਨੂੰ ਬਹੁਤ ਕਿਹਾ ਵੀ ਤੂੰ ਕਰ ਲਾ ਹੋਰ ਇਹਨਾਂ ਦੀ ਹਮਦਰਦੀ, ਤੂੰ ਇਹਨਾਂ ਦੀ ਹੋਰ ਸੇਵਾ ਕਰ ਲਾ ਇੱਥੇ ਆਇਆਂ ਦੀ, ਇਹਨਾਂ ਕੋਲ ਸੁਣ ਲਾ ਹੁਣ, ਇਹਨਾਂ ਦੀਆਂ ਗੱਲਾਂ ਸੁਣ ਲਾ, ਤੈਨੂੰ ਕੀ ਕਹਿਣ ਡਏ ਆ। ਮੈਨੂੰ ਬਹੁਤ ਕੁਛ ਸੁਣਨਾ ਵੀ ਪੈਣ ਡਿਆ, ਲੇਕਿਨ ਰੱਬ ਦਾ ਸ਼ੁਕਰ ਹੈ ਆਪਾਂ ਸੁਣਨ ਵੀ ਡਏ ਆਂ ਤੇ ਸੁਣਾਂਗੇ ਵੀ, ਕੋਈ ਗੱਲ ਨਹੀਂ, ਇਹ ਤੋਂ ਆਪਾਂ ਪਿੱਛੇ ਨਹੀਂ ਹਟਦੇ, ਕਿਉਂਕਿ ਜਿੱਥੇ ਨਫ਼ਰਤ ਕਰਨ ਵਾਲੇ ਲੋਕ ਆ, ਉੱਥੇ ਪਿਆਰ ਕਰਨ ਵਾਲੇ ਵੀ ਬਹੁਤ ਲੋਕ ਨੇ। ਜੇ ਤੁਸੀਂ ਮੇਰਾ ਚੈਨਲ ਇੰਡੀਆ 'ਚੋਂ ਬੰਦ ਕਰੋਗੇ ਤੇ ਬਾਹਰ ਵੇਖਣ ਵਾਲੇ ਬਥੇਰੇ ਹੈਗੇ ਨੇ। ਆਪਾਂ ਇਹ ਨਹੀਂ ਹੈ ਵੀ ਆਪਾਂ ਚੈਨਲ ਤੋਂ ਰੋਟੀ ਖਾਂਦੇ ਹਾਂ, ਬਥੇਰਾ ਕੁਛ ਰੱਬ ਨੇ ਦਿੱਤਾ ਤੇ ਉਹਦੀ ਜ਼ਾਤ ਦਾ ਸ਼ੁਕਰ ਆ, ਕਰੋੜਾਂ ਸ਼ੁਕਰ ਆ ਵੀ ਜੇ ਤੁਹਾਡੇ ਤੱਕ ਮੇਰੀ ਵੀਡੀਓ ਪਹੁੰਚਦੀ ਆ ਤੇ ਉਹ ਕਿਸੇ ਗੱਲ ਨਾਲ ਪਹੁੰਚਦੀ ਆ, ਕੋਈ ਗੱਲ ਸੀ ਤੇ ਤੁਸੀਂ ਲੋਕਾਂ ਨੇ ਮੈਨੂੰ ਵੇਖਿਆ। ਤੇ ਇਹ ਨਹੀਂ ਹੈ ਵੀ ਮੈਂ ਕੋਈ ਵੀਡੀਓ ਦਿਲ ਬਰਦਾਸ਼ਤਾ ਹੋ ਕੇ ਜਾਂ ਗੁੱਸੇ 'ਚ ਬਣਾਉਣ ਡਿਆ, ਨਾ, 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 ਨਾ। ਮੈਂ ਪਿਛਲੇ ਇਹ ਐਵੇਂ ਦੇ ਮੈਂ ਬਹੁਤ ਕੁਛ ਵੇਖਿਆ। 2013 ਤੋਂ ਮੈਂ ਵੀਡੀਓ ਬਣਾਉਣ ਡਿਆ ਤੇ 2013 ਤੋਂ ਆਪਣੀ ਮਿਹਨਤ, ਆਪਣੇ ਪੈਸੇ, ਆਪਣੀ ਐਫਰਟ ਸਰਵ ਕਰਨ ਡਿਆ, ਲਾਉਣ ਡਿਆ ਵੀ ਅਸੀਂ ਸਾਂਝ ਬਣਾਈਏ, ਪਿਆਰ ਬਣਾਈਏ, ਮੁਹੱਬਤ ਬਣਾਈਏ, ਲੜਾਈਆਂ ਨਾ ਹੋਣ, ਜੰਗਾਂ ਨਾ ਹੋਣ, ਅਸੀਂ ਵੀ ਦੂਜੇ ਮੁਲਕਾਂ ਦੇ ਤਰ੍ਹਾਂ ਅੱਗੇ ਵਧ ਸਕੀਏ। ਆਪਾਂ ਗੱਡੀ ਤੇ ਘੁੰਮਣ ਜਾਈਦਾ ਦੂਜੇ ਮੁਲਕਾਂ ਤੇ, ਮੈਨੂੰ ਵੀ ਸ਼ੌਕ ਹੈ ਫਿਰਨ ਦਾ, ਤੇ ਉਹਨਾਂ ਮੁਲਕਾਂ ਨੂੰ ਵੇਖਣਾ ਵੀ ਉੱਥੇ ਪੁੱਛਦਾ ਦੱਸਦਾ ਕੋਈ ਨਹੀਂ ਗਾ। ਤੁਸੀਂ ਗੱਡੀ ਦਾ ਕਾਰਡ ਵਖਾਓ ਤੇ ਅਗਲੇ ਮੁਲਕ 'ਚ ਵੜ ਜਾਓ, ਉਸ ਤੋਂ ਅਗਲੇ 'ਚ ਜਾਓ, ਉੱਥੇ ਕਾਰਡ ਗੱਡੀ ਦਾ ਵਖਾਓ ਤੇ ਮੁਲਕ 'ਚ ਵੜ ਲਓ, ਕਿਸੇ ਸ਼ੈ ਦੀ ਲੋੜ ਨਹੀਂ। ਤੇ ਸਾਨੂੰ ਮਤਲਬ ਕੋਈ ਹੁਣ ਇੱਥੋਂ ਤੱਕ ਆਪਾਂ ਪਹੁੰਚ ਗਏ ਵੀ ਸਾਨੂੰ ਕੋਈ ਆਪਣੇ ਮੁਲਕਾਂ 'ਚ ਵੜਨ ਨਹੀਂ ਦਿੰਦਾ। ਫਿਰ ਬਹੁਤ ਸਾਰੇ ਉਲਾਂਭੇ ਦਿੰਦੇ ਆ ਵੀ ਮੈਂ ਸ਼ੁਗਲ ਦੇ ਵਿੱਚ ਵੀ ਇੱਕ ਦੋ comment ਲਿਖੇ ਵੀ ਉਹ ਕਈ ਲੋਕਾਂ ਦਾ ਆਇਆ ਨਾ ਵੀ ਰਾਸ਼ਨ ਇਕੱਠਾ ਕਰ ਲਿਆ, ਖੰਡ ਦੀਆਂ ਬੋਰੀਆਂ ਇਕੱਠੀਆਂ ਕਰ ਲਈਆਂ। ਸੋ ਅਸੀਂ ਭਰਾ ਸ਼ੁਗਲ ਮੇਲਾ ਹੱਸਦੇ ਖੇਡਦੇ ਵੀ ਰਹਿੰਦੇ ਹਾਂ ਨਾਲ। ਸੋ ਇੱਦਾਂ ਦੇ ਹਾਲਾਤ 'ਚ ਵੀ ਹੱਸਦੇ ਖੇਡਦੇ ਰਹਿੰਦੇ ਹਾਂ, ਕਿਉਂਕਿ ਜ਼ਿੰਦਗੀ ਉੱਦਾਂ ਨਹੀਂ ਲੰਘਦੀ। ਤੇ ਇਹ ਜਿਹੜਾ ਸਿਲਸਿਲਾ ਵਾ, ਜਿਹੜੇ ਲੋਕ ਸਾਡੇ ਕੋਲ ਆਉਂਦੇ ਨੇ ਜਾਂ ਪੰਜਾਬ ਦੀ ਗੱਲ ਕਰੀਦੀ ਆ, ਮਾਂ ਬੋਲੀ ਪੰਜਾਬੀ ਨੂੰ ਬਚਾਉਣ ਦੀ ਗੱਲ ਕਰੀਦੀ ਆ, ਸਾਂਝ ਦੀ ਗੱਲ ਕਰੀਦੀ ਆ, ਇਹ ਇੱਥੇ ਮੁੱਕਣ ਨਹੀਂ ਲੱਗੀ, ਰੁਕਣ ਨਹੀਂ ਲੱਗੀ। ਇਹਦੇ ਤੇ ਆਪਾਂ ਲੱਗੇ ਰਵਾਂਗੇ ਤੇ ਲੱਗੇ ਰਹਿਣਾ। ਤੇ ਜਿਹੜੇ ਸਾਥੀ ਨੇ ਸਾਡੇ, ਸਾਰੇ ਦੋਸਤ ਨੇ, ਉਹਨਾਂ ਦਾ ਬਹੁਤ ਵੱਡਾ ਇੱਕ ਸਾਡਾ ਉੱਧਰਲੇ ਪੰਜਾਬ ਤੇ ਇੱਧਰਲੇ ਪੰਜਾਬ ਨਾਂ ਨੇ, ਕਿਸੇ ਦਾ ਨਾਮ ਲੈਣਾ ਭੁੱਲ ਜੂਗੇ ਇਸ ਤੋਂ, ਉਹ ਸਾਰੇ ਹੀ ਅਸੀਂ ਇੱਕ ਮੁੱਠ ਆ, ਇੱਕ ਜਾਨ ਆ। 100 ਸਾਡੇ ਇਖਤਲਾਫ ਹੋਣ, ਫੇਰ ਵੀ ਅਸੀਂ ਇੱਕ ਮੁੱਠ ਆ, ਇੱਕ ਜਾਨ ਆ, ਭਰਾ ਆ। ਆਪਾਂ ਪੰਜਾਬ ਦੇ ਪੁੱਤ ਆ, ਪੰਜਾਬੀ ਮਾਂ ਬੋਲੀ ਦਾ ਅਸੀਂ ਆਦਰ ਮਾਣ ਕਰਦਾ ਰਹਿਣਾ। ਜਿਹਨੇ ਸਾਨੂੰ ਜੀਭ ਦਿੱਤੀ, ਜਿਹਨੇ ਸਾਨੂੰ ਬੋਲਣਾ ਸਿਖਾਇਆ, ਜਿਹਨੇ ਸਾਨੂੰ ਸਾਰਾ ਕੁਛ ਦਿੱਤਾ, ਅਸੀਂ ਉਹਦੀ ਵਧਾ ਲਈ, ਉਹਦੇ ਵਾਧੇ ਲਈ ਕਰਦੇ ਰਵਾਂਗੇ। ਤੇ ਸਾਡੇ ਕੋਲ ਜਿਵੇਂ ਲੋਕ, ਮੈਂ ਨਹੀਂ ਆਂਹਦਾ ਵੀ ਆਉਣਗੇ ਤੇ ਅਸੀਂ ਕੋਈ ਮੱਥੇ ਵੱਟ ਪਾਵਾਂਗੇ, ਬਿਲਕੁਲ ਨਹੀਂ ਪਾਵਾਂਗੇ। ਤੁਸੀਂ ਸਾਰੇ ਆਓ, ਜੀ ਆਇਆਂ ਨੂੰ, welcome, most welcome Pakistan. Punjab ਤੁਹਾਡਾ ਆਪਣਾ ਮੁਲਕ ਆ। ਪੰਜਾਬ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਬਹੁਤ ਸ਼ੁਕਰੀਆ ਸਾਰਿਆਂ ਦਾ। ਜੇ ਕਿਸੇ ਨੂੰ ਗੱਲ ਬੁਰੀ ਲੱਗੀ ਆ ਤੇ ਉਹ ਤੋਂ ਮਾਫੀ ਮੰਗਦੇ ਆਂ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਅੱਜ ਦਾ ਤੁਹਾਨੂੰ ਵਲੌਗ ਲੱਗਾ।
ਸੋ ਇਹ ਸੀ iftikhar thakur ਦੇ ਬਿਆਨ ਤੋਂ ਬਾਅਦ ਦੋਹਾਂ ਮੁਲਕਾਂ ਦੇ ਨਾਮਵਰ ਚਿਹਰਿਆਂ ਦੀਆਂ ਪ੍ਰਤੀਕਿਰਿਆਵਾਂ। ਤੁਹਾਡਾ ਕੀ ਮੰਨਣਾ ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।